ਤੇ ਕਬੂਤਰਾਂ ਦੀ ਬਾਜੀ ਆਖਿਆ ਨਾ ਵੀ ਮੈਂ ਪੰਜਾਹ ਪੰਜਾਹ ਲੱਖ ਦੀ ਤੇ ਕਰੋੜ ਕਰੋੜ ਰੁਪਏ ਦੀ ਕਰਾਉਂਗਾ ਤੇ ਬਾਜੀ ਹੋਊਗੀ। ਜੇ ਨਾ ਹੋਈ ਤਾਂ ਯਾਰ ਕੋਈ ਚੱਕਰ ਨਹੀਂ, ਆਪਾਂ ਪ੍ਰਧਾਨ ਨੂੰ ਕਹਿ ਦਿਆਂਗੇ। ਆ ਜਿਹੜੀਆਂ ਕਬੱਡੀਆਂ ਤੇ ਹੁਣ ਗੋਲੀਆਂ ਚੱਲਦੀਆਂ ਨਾ, ਸੁੱਤੀ ਗੰਗਾ ਵਸਿਆ ਕਰੂਗੀ, ਦਸ ਦਸ ਕਰੋੜ ਦਾ ਕੱਪ ਹੋਇਆ ਕਰੂਗਾ। ਤੂੰ ਵੇਖੀ ਜਾਈ, ਉਹੀ ਲਹਿਰਾਂ ਬਹਿਰਾਂ ਮੁੜ ਕੇ ਆਉਣਗੀਆਂ। ਜਿੱਦੇ ਦੀ ਬਾਦਲ ਸਰਕਾਰ ਗਈ ਹੈ ਨਾ, ਮੁਕਤਸਰ ਮੇਲੇ ਤੇ ਆਉਣ ਨੂੰ ਜੀ ਨਹੀਂ ਕਰਦਾ। ਅੱਗੇ ਯਾਰ ਇੱਥੇ ਆਲ ਇੰਡੀਆ ਦੇ ਜਿਹੜੇ ਚੰਗੇ ਜਾਨਵਰ ਇੱਥੇ ਦਰਸ਼ਨ ਕਰਨ ਨੂੰ ਮਿਲਦੇ ਸੀ, ਤੇ ਹੁਣ ਉੱਥੇ ਜਾ ਕੇ ਵੇਖੀ ਸਾਰ ਉਗਰੇ ਖੜੇ ਆ।
ਹੂੰ
ਸਰਕਾਰ ਆ ਜੇ ਪੰਜ ਸਾਲ ਬਾਜੀ ਕਰੋੜ ਵਾਲੀ ਕਰਾਇਆ ਕਰਾਂਗੇ।
ਹਾਂ, ਕੀ ਬਾਤ ਹੈ, ਸਹੀ ਹੈ।
ਹੋਰ ਦੱਸ, ਇੰਨਾ ਦਾ ਵਾਅਦਾ ਹੋਇਆ ਪਤਾ ਹੀ।
ਕੰਮ ਸਹੀ ਹੋਣਗੇ ਤਾਂ ਫਿਰ ਵੋਟ ਵੀ ਸਹੀ ਹੋਊ।
ਹਾਂ, ਤੇ ਡਾਇਨਾਸੌਰ ਤਾਂ ਆਉਣਗੇ
ਆਉਣਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜੇ ਗੱਲ ਕਰੀਏ ਤਾਂ ਅੱਜ ਸਿਆਸੀ ਕਾਨਫਰੰਸਾਂ ਹੋਈਆਂ ਤੇ ਜੇ ਗੱਲ ਕਰੀਏ ਅਕਾਲੀ ਦਲ ਬਾਦਲ ਦਾ ਤਾਂ ਇੱਥੇ ਇੱਕ ਬਹੁਤ ਵੱਡਾ ਇਕੱਠ ਖਾਸ ਕਰਕੇ ਨੌਜਵਾਨਾਂ ਦਾ ਦੇਖਣ ਨੂੰ ਮਿਲਿਆ ਤੇ ਸਾਡੇ ਨਾਲ ਗੋਪੀ ਅ, ਭਰਾ ਵੀ ਮੌਜੂਦ ਆ। ਗੋਪੀ ਜੀ, ਕੀ ਕਹੋਗੇ ਅੱਜ ਦਾ ਇਕੱਠ? ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ ਵੀ ਗਦਗਦ ਹੋ ਗਿਆ।
ਬਈ। ਅੱਜ ਇਕੱਠ ਬਹੁਤ ਹੋਇਆ ਹਨਾ, ਤੇ ਮੈਂ ਮੇਰੇ ਹਿਸਾਬ ਨਾਲ ਬਈ ਪਿਛਲੀਆਂ ਰੈਲੀਆਂ ਸਾਰੀਆਂ ਤਕਰੀਬਨ ਚੱਲ ਵੇਹਣੇ ਆ, ਮੈਂ ਹਰੇਕ ਰੈਲੀ 'ਚ ਹੀ ਜਾਂਦਾ, ਹਰੇਕ ਪਾਰਟੀ ਦੀ 'ਚ, ਪਰ ਜਿੰਨਾ ਅੱਜ ਇਕੱਠ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਸੀਗਾ ਹਨਾ, ਇੰਨਾ ਇਹ ਲੋਕ ਉਹ ਸੀਗੇ ਜਿਹੜੇ ਆਪ ਮਾਰੇ ਆਏ ਆ, ਨਾ ਕਿ ਕੋਈ ਪੋਲੀਟੀਕਲ ਪ੍ਰੈਸ਼ਰ ਨਾਲ, ਨਾ ਕਿ ਕੋਈ ਲਾਲਚ ਨਾਲ।
ਹੂੰ ਹੂੰ ਹੂੰ
ਇਹ ਇੱਕ ਲੋਕਾਂ 'ਚ ਜਨੂਨ ਸੀ ਵੀ ਅੱਜ ਆਪਾਂ ਰੈਲੀ ਤੇ ਜਾਣਾ ਹਨਾ।
ਹੂੰ
ਤੇ ਜਿਹੜੇ ਹਿਸਾਬ ਨਾਲ ਬਈ ਲੋਕਾਂ ਨੇ ਟਿਕ ਕੇ ਭਾਸ਼ਣ ਸੁਣਿਆ ਤੇ ਜਿਹੜੀਆਂ ਗੱਲਾਂ ਸੁਖਬੀਰ ਬਾਦਲ ਨੇ ਕਹੀਆਂ, ਤੇ ਬਸ ਫਿਰ ਟੱਟੂ ਪਾ ਰਹੀ ਆ
ਹੂੰ ਕਹਿੰਦੇ ਦਸ ਲੱਖ ਰੁਪਇਆ ਦੇ ਦੇਣਾ, ਸੱਤ ਸਾਲਾਂ 'ਚ ਵਿਆਜ ਵੀ ਕੋਈ ਨਹੀਂ।
ਬਈ। ਇੱਕ ਗੱਲ ਆ, ਮੈਂ ਬਾਹਲਾ ਕੁਛ ਤਾਂ ਜਾਣਦਾ ਨਹੀਂ, ਜਿੰਨੀਆਂ ਗੱਲਾਂ ਅੱਜ ਤੱਕ ਕਹੀਆਂ ਝੋਟੇ ਨੇ ਓਨੀਆਂ ਹੀ ਪੂਰੀਆਂ ਕਰੀਆਂ, ਤੇ ਜਿੰਨੀਆਂ ਕਹਿ ਤੀਆਂ ਤੇ ਪੂਰੀਆਂ ਕਰੂਗਾ, ਤੇ ਕਰਾਉਣ ਵਾਲੇ ਆਪਾਂ ਬੈਠੇ ਆ ਯਾਰ।
ਹੂੰ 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 ਬਿਲਕੁਲ।
ਨਾਲੇ ਮੇਰੀ ਇੱਕ ਗੱਲ ਸੁਣ ਬਾਈ, ਜਿਹੜਾ ਸੁਖਬੀਰ ਬਾਦਲ ਆ ਨਾ, ਸਾਧ ਬੰਦਾ,
ਹੂੰ
ਕਦੇ ਹਕਾਰ ਵੇਖਿਆ? ਜਿਹੜਾ ਬੰਦਾ ਜਾ ਕੇ ਮਰਜ਼ੀ ਮਿਲ ਲੇ, ਜਦੋਂ ਮਰਜ਼ੀ ਮਿਲ ਲੇ, ਜਿਹੜੀ ਤੈਨੂੰ ਗੱਲ ਕਹਿਤੀ ਉਹ ਹੁੰਦੀ ਆ।
ਹੂੰ
ਤੇ ਬਾਕੀ ਬਈ ਕੰਮ ਕਰੇ ਆ ਯਾਰ, ਪੰਜਾਬ 'ਚ ਕੰਮ ਬੋਲਦੇ ਆ। ਜੇ ਦਸ ਲੱਖ ਕਿਹਾ ਨਾ ਵੀ ਸੱਤ ਸਾਲਾਂ 'ਚ ਭਰਨਾ, ਪਹਿਲੇ ਤਿੰਨ ਸਾਲ ਭਰਨਾ ਨਹੀਂ, ਉਵੇਂ ਹੀ ਹੋਊ।
ਹੂੰ ਕੋਈ ਲਾਰਾ ਨਹੀਂ।
ਇਹਦਾ ਹੁਣ ਭਵਿੱਖ ਆਪਾਂ ਸੋਚਣਾ ਵੀ ਸਰਕਾਰ ਲਿਆਉਣੀ ਆ ਕਿ ਨਹੀਂ।
ਹੂੰ
ਤੇ ਕਬੂਤਰਾਂ ਦੀ ਬਾਜੀ ਆਖਿਆ ਨਾ ਵੀ ਮੈਂ ਪੰਜਾਹ ਪੰਜਾਹ ਲੱਖ ਦੀ ਤੇ ਕਰੋੜ ਕਰੋੜ ਰੁਪਏ ਦੀ ਕਰਾਉਂਗਾ ਤੇ ਬਾਜੀ ਹੋਊਗੀ।
ਹੂੰ ਹੂੰ ਹੂੰ
ਜੇ ਨਾ ਹੋਈ ਤਾਂ ਯਾਰ ਕੋਈ ਚੱਕਰ ਨਹੀਂ, ਆਪਾਂ ਪ੍ਰਧਾਨ ਨੂੰ ਕਹਿ ਦਿਆਂਗੇ।
ਹੂੰ ਸਹੀ ਯਾਰ, ਬਿਲਕੁਲ ਬਿਲਕੁਲ।
ਬਾਕੀ ਆਪਣੀ ਕਿਉਂ ਨਾ ਮੰਨੂ, ਆਪਾਂ ਇੰਨਾ ਜ਼ੋਰ ਲਾਤਾ। ਪੰਜਾਬ 'ਚ ਕਬੂਤਰਾਂ ਦੀਆਂ ਬਾਜ਼ੀਆਂ, ਮੇਲੇ ਘੋੜੀਆਂ ਦੇ ਕੰਪੀਟੀਸ਼ਨ, ਮੱਝਾਂ ਗਾਂਆਂ ਦੇ ਦੁੱਧ ਚਵਾਈ ਦੇ ਮੁਕਾਬਲੇ, ਆ ਜਿਹੜੀਆਂ ਕਬੱਡੀਆਂ ਤੇ ਹੁਣ ਗੋਲੀਆਂ ਚੱਲਦੀਆਂ ਨਾ, ਸੁੱਤੀ ਗੰਗਾ ਵਸਿਆ ਕਰੂਗੀ, ਦਸ ਦਸ ਕਰੋੜ ਦਾ ਕੱਪ ਹੋਇਆ ਕਰੂਗਾ।
ਹੂੰ ਕੀ ਬਾਤ। ਹੂੰ ਕਬੱਡੀ CUP, ਕਬੱਡੀ CUP. ਹੂੰ ਹੂੰ
ਤੂੰ ਵੇਖੀ ਜਾਈ, ਉਹੀ ਲਹਿਰਾਂ ਬਹਿਰਾਂ ਮੁੜ ਕੇ ਆਉਣਗੀਆਂ। ਤੂੰ ਯਾਰ ਸਹੀ ਪੁੱਛੇਗਾ, ਜਿੱਦੇ ਦੀ ਬਾਦਲ ਸਰਕਾਰ ਗਈ ਹੈ ਨਾ, ਮੁਕਤਸਰ ਮੇਲੇ ਤੇ ਆਉਣ ਨੂੰ ਜੀ ਨਹੀਂ ਕਰਦਾ।
ਹੂੰ
ਅੱਗੇ ਯਾਰ ਇੱਥੇ ਆਲ ਇੰਡੀਆ ਦੇ ਜਿਹੜੇ ਚੰਗੇ ਜਾਨਵਰ ਇੱਥੇ ਦਰਸ਼ਨ ਕਰਨ ਨੂੰ ਮਿਲਦੇ ਸੀ, ਤੇ ਹੁਣ ਉੱਥੇ ਜਾ ਕੇ ਵੇਖੀ ਸਾਰ ਉਗਰੇ ਖੜੇ ਆ।
ਹੂੰ ਹੂੰ
ਜਿੱਥੇ ਕਿਤੇ ਆ ਕੇ ਹਰਿਆਣੇ ਦੇ ਐਡੇ ਐਡੇ ਚੰਗੇ ਝੋਟੇ, ਐਡੇ ਐਡੇ ਚੰਗੇ ਪੰਜਾਬ ਦੇ ਘੋੜੇ ਖੜਦੇ ਸੀਗੇ, ਅੱਜ ਉੱਥੇ ਸਾਰਾ ਕੁੱਤੇ ਹੱਗਦੇ ਆ ਉੱਥੇ।
ਜਾਨੂ
ਪਹਿਲਾਂ ਪੰਜ ਸਾਲ ਦਾ ਮਾਂ ਦਾ ਪੁੱਤ ਉਹ ਨਹੀਂ ਮਹਿਲਾਂ ਚੋਂ ਆਇਆ। ਇਹ ਪਤਾ ਕੀ ਗੱਲ ਆ, ਜਿਹੜਾ ਸੁਖਬੀਰ ਬਾਦਲ ਆ ਨਾ, ਇਹ ਧਰਤੀ ਨਾਲ ਜੁੜਿਆ ਬੰਦਾ। ਤੂੰ ਕਦੇ ਬਾਦਲ ਫਾਰਮ ਤੇ ਗਿਆ?
ਹੂੰ ਗਿਆ।
ਕਿਤੇ ਮੇਰੇ ਨਾਲ ਚੱਲੀ, ਤੈਨੂੰ ਮੈਂ ਵਿਖਾ ਕੇ ਲਿਆਉਂਗਾ ਘੋੜੇ, ਨਾਚੀਆਂ ਬੱਕਰੀਆਂ।
ਨਸਲਾਂ ਹੈ ਨਸਲਾਂ,
ਹਾਂ ਹਾਂ, ਧਰਮ ਨਾਲ ਯਾਰ ਦਿਲ ਖੁਸ਼ ਹੁੰਦਾ। ਐਡੇ ਐਡੇ ਚੰਗੇ ਨੀਲੀ ਰਾਵੀ ਦੇ ਸਾਹਣ, ਮੋਹਰਾ ਬੁੱਲ, ਮੰਗਾ, ਜਫਰਾਬਾਦੀ, ਕਿਹੜੀ ਚੀਜ਼ ਨਹੀਂ।
ਕਿਆ ਬਾਤ।
ਉਹ ਬੰਦਾ ਧਰਤੀ ਨਾਲ ਜੁੜਿਆ, ਉਹਨੂੰ ਪਤਾ ਯਾਰ ਸਾਡੇ ਜਿਹੜੇ ਨਵੀਂ ਪੀੜ੍ਹੀ ਇਹਦੇ 'ਚ ਕੀ ਲਿਆਉਣਾ, ਕਿਵੇਂ ਕਿੱਥੋਂ ਕੀ ਕੰਮ ਕਰਨਾ। ਹੁਣ ਜਿਹੜੇ ਦਿੱਲੀ ਤੋਂ ਬੰਦੇ ਕੋਈ ਵੀ ਆ, ਕਿਸੇ ਵੀ ਪਾਰਟੀ ਨੂੰ ਚਲਾਉਂਦੇ ਆ, ਚਾਹੇ ਜਿੰਨੀਆਂ ਮਰਜ਼ੀ ਸਰਕਾਰਾਂ ਲਾ ਲਓ, ਹੁਣ ਦਿੱਲੀ ਦਾ ਤੇ ਆਪਣਾ ਤਾਂ ਬਾਈ ਪੌਣ ਪਾਣੀ ਦਾ ਹੀ ਅੰਤਰ ਆ।
ਹੂੰ
ਉਹਨਾਂ ਨੂੰ ਮੱਝਾਂ ਗਾਂਆਂ ਦਾ ਕੀ ਪਤਾ, ਉਹਨਾਂ ਨੂੰ ਕੁੱਕੜਾਂ ਕਬੂਤਰਾਂ ਦੀਆਂ ਕੀ ਪਤਾ ਬਾਜ਼ੀਆਂ। ਹੁਣ ਪਿੱਛੇ ਜੇ ਭਾਜਪਾ ਸਰਕਾਰ ਨੇ ਪਾਬੰਦੀ ਲਾਤੀ ਸੀ, ਹੁਣ ਸਾਡੀ ਪੰਜਾਬ ਪੁਲਿਸ ਵੀ ਵਿਚਾਰੀ ਮਜਬੂਰ ਸੀ, ਉੱਤੋਂ ਉਹਨਾਂ ਤੇ ਪ੍ਰੈਸ਼ਰ ਪੈਂਦਾ ਸੀ। ਜਦੋਂ ਅਸੀਂ ਥਾਣਿਆਂ 'ਚ ਗੱਲ ਕਰਦੇ ਸੀ, ਫੋਨ ਕਰਦੇ ਸੀ, ਮੇਰੇ ਬਹੁਤ ਨਜ਼ਦੀਕੀ ਦੋਸਤ S H O, D S P ਸਾਹਿਬ, ਜਦੋਂ ਮੈਂ ਉਹਨਾਂ ਨੂੰ ਪੁੱਛਣਾ, ਉਹ ਕਹਿ ਦਿੰਦੇ ਜੀ ਕੀ ਕਰਕੇ ਸਾਡੇ ਤੇ ਉੱਤੋਂ ਦਬਾਅ।
ਹੂੰ
ਭਾਜਪਾ ਸਰਕਾਰ ਨੇ ਕੋਈ ਉਹ ਕਾਨੂੰਨ ਬਣਾਇਆ ਸੀਗਾ, ਚਲੋ ਇੰਨੀ ਗੱਲ ਆ ਵੀ ਉਹ ਮਾਨ ਸਰਕਾਰ ਜੁੰਮੇ ਵੀ ਸਿਹਰਾ ਜਾਂਦਾ, ਉਹ ਕਾਨੂੰਨ ਤੋੜਤਾ।
ਹੂੰ ਜੋ ਸਹੀ ਹੈ ਸਹੀ ਹੈ,
ਜੋ ਸਹੀ ਆ ਉਹ ਸਹੀ ਕਿਹਾ ਮੈਂ ਬਈ ਉਹ ਕਾਨੂੰਨ ਤੋੜਤਾ ਵਧਗਾ। ਉਹੀ ਹੁਣ ਕੁੱਕੜਾਂ ਦੇ ਜੋੜ ਹੁੰਦੇ ਆ, ਉਹੀ ਬਾਜ਼ੀਆਂ ਹੁੰਦੀਆਂ, ਜਿਹੜੀ ਕਸਰ ਰਹਿ ਗਈ ਉਹ ਸੁਖਬੀਰ ਤੋਂ ਕਢਾ ਦਿਆਂਗੇ, ਹੋਰ ਕਰੋੜ ਦੀ ਬਾਜੀ ਕਰਾ ਦਿਆਂਗੇ ਕਬੂਤਰਾਂ ਦੀ।
ਨਿਕਲ ਜੂਗੀ। ਅੱਜ ਨੌਜਵਾਨ ਖੁਸ਼ ਬਹੁਤ ਹੀ ਲੱਗਦਾ, ਆਹੀ ਗੱਲਾਂ ਕੀਤੀਆਂ ਨੇ ਕਬੂਤਰਾਂ ਦੀਆਂ।
ਬਾਈ ਬਾਜੀ ਦਾ ਕਰੋੜ ਸਰਕਾਰ ਆ ਜੇ ਪੰਜ ਸਾਲ ਬਾਜੀ ਕਰੋੜ ਵਾਲੀ ਕਰਾਇਆ ਕਰਾਂਗੇ।
ਹਾਂ ਹਾਂ, ਕੀ ਬਾਤ ਹੈ, ਸਹੀ ਹੈ, ਹੋ ਗਿਆ।
ਹੋਰ ਦੱਸ, ਇੰਨਾ ਦਾ ਵਾਅਦਾ ਹੋਇਆ ਮੇਰਾ ਤੇ ਬਾਈ ਰੋਜੀ ਬਰਕੰਦੀ ਦਾ ਨਾ ਪ੍ਰਧਾਨ ਜੀ ਨਾਲ ਵਾਅਦਾ ਹੋਇਆ, ਮੈਂ ਕਿਹਾ ਵੀ ਬਾਜੀ ਤਾਂ ਕਰਾਉਣੀ ਪਊ ਕਬੂਤਰਾਂ ਦੀ, ਜੇ ਬਾਜੀ ਨਾ ਕਰਾਈ ਮੈਂ ਕਿਹਾ ਤੇਰੀ ਸਰਕਾਰ ਚ ਉਲਟ ਬੋਲੂ।
ਹਾਂ ਹੂੰ ਬਿਲਕੁਲ,
ਉਹ ਕਹਿੰਦਾ ਯਾਰ ਮੈਂ ਤਾਂ ਤੈਨੂੰ ਚੈੱਕ ਦੇ ਦੂੰਗਾ ਤਾਂ ਜਿੱਥੇ ਮਰਜ਼ੀ ਟੂਰਨਾਮੈਂਟ ਕਰਾ ਦੀ।
ਕਮਾਲ ਹੋ ਗਈ।
ਹਾਂ, ਹੋਰ ਦੱਸ।
ਤਾਂ ਹੀ ਨੌਜਵਾਨ ਖੁਸ਼ ਸੀ ਅੱਜ, ਕਹਿੰਦੇ ਸਾਡੇ ਦਿਲ ਦੀ ਗੱਲ ਕੀਤੀ ਆ।
ਹਾਂ, ਮੈਂ ਆ ਨਾ ਬਾਈ ਦਿਲ ਦੀਆਂ ਹੀ ਕਰਾਂਗੇ।
ਹੂੰ
ਜਿਹੜੀਆਂ ਮੁੰਡੇ ਕੁੜੀਆਂ ਬਾਹਰ ਜਾਂਦੇ ਆ, ਉੱਥੇ ਰੁਜ਼ਗਾਰ ਨਹੀਂ ਥਿਆਉਂਦਾ, ਉਹਨਾਂ ਨੂੰ ਜਿਹੜਾ ਅੱਜ ਆਹ ਆਖ ਕੇ ਨਾ ਵੀ ਦਸ ਲੱਖ ਰੁਪਈਆ ਦੇਵਾਂਗੇ ਤੇ ਪੰਜਾਬ ਦਾ ਭਵਿੱਖ, ਪੰਜਾਬ ਦੀ ਜਵਾਨੀ ਨਵੇਂ ਰਾਹਾਂ ਤੇ ਤੁਰੂਗੀ ਤੇ ਉਹੀ ਖੁਸ਼ਹਾਲੀਆਂ ਆਉਣਗੀਆਂ।
ਹਾਂ ਦੇਖੋ,
ਤੇ ਜਿਹੜੀ ਮੋਟਰ ਅੱਜ ਵੀਹ ਲੱਖ 'ਚ ਲੱਗਦੀ ਹੈ ਨਾ, ਇਹ ਪਹਿਲਾਂ ਤਾਂ ਅਠਾਰਾਂ 'ਚ ਲੱਗੀ ਹੈ ਨਾ, ਹੁਣ ਪੰਦਰਾਂ 'ਚ ਹੀ ਲਵਾਉਣੀ ਆ ਪ੍ਰਧਾਨ ਤੋਂ।
ਹੂੰ ਕੀ ਬਾਤ ਹੈ, ਕੀ ਬਾਤ ਹੈ।
ਹੋਰ ਦੱਸ।
ਇਹੀ ਤਾਂ ਗੱਲ ਲੋਕਾਂ ਨੂੰ ਤੇ ਨੌਜਵਾਨਾਂ ਨੂੰ ਖੁਸ਼ ਕੀਤੀ ਹੈ ਕਿ ਮੋਟਰਾਂ ਦੀ ਗੱਲ, ਬੰਬੀਆਂ ਦੀ ਗੱਲ, ਟਿਊਬਵੈਲਾਂ ਦੀ ਗੱਲ, ਕਬੂਤਰਾਂ ਦੀ ਗੱਲ, ਗਾਵਾਂ ਮੱਝਾਂ ਦੀ ਗੱਲ, ਅੱਜ ਸਾਰਾ ਕੁਝ ਇਹੀ ਕੁਝ ਹੋਇਆ।
ਅਠਾਰਾਂ ਹਜ਼ਾਰ 'ਚ ਲੱਗੀ ਨਹੀਂ। ਮੈਂ ਨਾ ਯਾਰ, ਜਿਹੜਾ ਬੰਦਾ ਧਰਤੀ ਨਾਲ ਜੁੜਿਆ ਨਾ, ਉਹਨੂੰ ਪਤਾ ਹੁੰਦਾ ਧਰਤੀ ਦਾ। ਬਾਦਲ ਪਰਿਵਾਰ ਇਹੋ ਜਿਹਾ ਪਰਿਵਾਰ ਆ, ਧਰਤੀ ਨਾਲ ਜੁੜਿਆ। ਤੂੰ ਇੱਕ ਗੱਲ ਹੋਰ ਵੇਖੀ ਹੈ, ਇੱਕ ਇੱਥੇ ਨਾ ਲੁੰਡੇ ਵਾਲਾ ਪਿੰਡ ਆ, ਉੱਥੇ ਮੇਰੀ ਭੈਣ ਵੀ ਵਿਆਹੀ ਆ।
ਹੂੰ
ਉੱਥੇ ਅਸੀਂ ਨਾ ਜਦੋਂ ਪਹਿਲਾਂ ਸਰਕਾਰ ਸੀਗੀ ਕਾਂਗਰਸ ਦੀ, ਉੱਥੇ ਇੱਕ ਛੱਪੜ ਦੇ ਵਿਚਾਲੇ ਨਾ ਸੜਕ ਸੀਗੀ, ਸੁਹਾਗਾਂ ਤੋਂ ਜਾਂਦੀ ਸੀ, ਉਹ ਟੁੱਟੀ ਰਹਿੰਦੀ ਸੀ ਮੀਂਹਾਂ ਵੇਲੇ। ਤੇ ਬਾਦਲ ਦੀ ਸਰਕਾਰ ਆਈ, ਉੱਥੇ ਸੜਕ ਬਣੀ ਆ ਉਹੀ ਜਿਹੜੀ ਬੰਬ ਮਾਰੇ ਤੋਂ ਨਹੀਂ ਟੁੱਟਦੀ।
ਹੂੰ ਨਹੀਂ, ਵਾਕਈ ਹੈਗੀ ਆ, ਲੋਕ ਲੋਕ ਮਜ਼ਾਕ ਕਰਦੇ, ਵਾਕਈ ਹੈਗੀ ਏਰੀਆ 'ਚ।
ਵੇਖ ਆਇਓ ਕਿਤੇ। ਉਹ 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 ਪਤਾ ਉਹ ਪਤਾ ਉਹ ਪਤਾ ਸੜਕ ਦਾ ਨਾਂ ਕੀ ਆ?
ਹੂੰ ਅੱਛਾ, ਕੀ ਬਾਤ।
ਬਾਦਲਾਂ ਵਾਲੀ ਸੜਕ ਵੱਜਦੀ ਆ ਉਹ। ਹਾਂ, ਤੇ ਜਿਹੜੀਆਂ ਅੱਜ ਕੱਲ੍ਹ ਸੜਕਾਂ ਬਣਦੀਆਂ ਤੇ ਪੜਾਕਾ ਚਲਾ ਦੀ ਕੁੱਕੜ ਮਾਰ ਕੇ ਤੇ ਬੱਜਰੀ ਖਿੱਲਰ ਜੂਗੀ।
ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ।
ਇਹ ਰੌਣਕਾਂ ਉੱਡਗੀਆਂ ਇਹਨਾਂ ਦੇ ਨਾਲ ਹੀ ਗਈਆਂ। ਇਹ ਬਾਈ ਇਹ ਸੱਚੀਆਂ,
ਚਿਹਰੇ ਚਿਹਰਿਆਂ ਤੋਂ ਰੌਣਕਾਂ ਉੱਡ ਗਈਆਂ, ਸਹੀ
ਹੂੰ
ਮੈਂ ਮੈਂ ਕੋਈ ਉਹ ਗੱਲ ਨਹੀਂ ਕਹਿੰਦਾ, ਮੈਂ ਕਿਸੇ ਪਾਰਟੀ ਬਾਜੀ ਦਾ ਪੱਖ ਨਹੀਂ ਲੈਂਦਾ।
ਗੱਲ ਆ।
ਹੂੰ
ਜੇ
ਜਲਾਲਾਬਾਦ ਨਾ ਵੀ ਡੰਗਰਾਂ ਵਾਲੇ ਰੂਮ ਦੇ ਵਿੱਚ ਵੀ ਸੜਕ ਏ, ਡੰਗਰਾਂ ਵਾਲੇ ਕਮਰੇ ਦੇ ਵਿੱਚ ਵੀ ਸੜਕ ਏ ਜਲਾਲਾਬਾਦ।
ਆ ਜਾਓ ਅੱਗੇ ਆ ਜਾਓ। ਹੈਂ ਹੂੰ
ਜਦੋਂ ਬਾਦਲ ਦੀ ਸਰਕਾਰ ਰਹੀ, ਮੰਨ ਲਓ ਦਸ ਸਾਲ, ਹਰੇਕ ਜਲਾਲਾਬਾਦ ਦੇ ਇੱਕ ਇੱਕ ਘਰ ਨੂੰ ਪੱਕੀ ਸੜਕ ਵਾੜੀ ਉਹਨਾਂ ਅੰਦਰ,
ਢਾਣੀਆਂ ਨੂੰ ਵੀ
ਹੂੰ ਹੂੰ
ਬਿਜਲੀ ਚੌਵੀ ਘੰਟੇ, ਮੋਟਰਸਾਈਕਲ ਦਾ ਚਲਾਨ ਹੀ ਨਹੀਂ ਸੀ ਹੁੰਦਾ।
ਜਿਵੇਂ ਅੱਜ ਕਹਿ ਕੇ ਨੇ।
ਹਾਂ,
ਇਹਦਾ ਗੱਡਾ ਹੀ ਲਾਣ ਦੇਣਾ
ਹਾਂ
ਗੱਡਾ ਹੀ ਲਾਣ ਦੇਣਾ।
ਇਹਦਾ, ਜਿਵੇਂ ਬਾਦਲ, ਇਹ ਵੀ ਇੱਕ ਪੰਜਾਬ 'ਚ ਇਤਿਹਾਸ ਬਣਿਆ
ਮੋਟਰਸਾਈਕਲ ਦਾ ਗੱਡਾ ਹੀ ਲਾਉਣ ਦੇਣਾ।
ਹਾਂ
ਵੀ ਬਾਦਲ ਸਾਹਿਬ ਨੇ ਟਰੈਕਟਰ ਨੂੰ ਗੱਡਾ ਲਾਣਿਆ ਤੇ ਬਾਦਲ ਦਾ ਮੁੰਡਾ ਮੋਟਰਸਾਈਕਲ ਨੂੰ ਗੱਡਾ ਲਾਣੂਗਾ।
ਗੱਡਾ ਦਿੱਤਾ। ਹਾਂ, ਕਿਆ ਉਹ ਕੀ ਗੱਲ ਅੱਜ ਨਾ, ਹੈਨਾ?
ਹੋਰ ਜਦੋਂ ਕਹੀ ਦਿੱਤਾ ਯਾਰ, ਭੱਜਣ ਵਾਲਿਆਂ ਚੋਂ ਨਹੀਂ, ਭੱਜਦਾ ਨਹੀਂ, ਜਿੰਦੀਆਂ ਕੰਘਾਂ ਕੀਤੀਆਂ ਤੇ ਕਰਦਾ ਹੀ ਰਹੂਗਾ ਪੂਰਾ।
ਹਾਂ। ਹੂੰ ਅੱਛਾ, ਅੱਜ ਲੋਕਾਂ ਨਾਲ ਗੱਲਬਾਤ ਹੋਈ ਆ, ਲੋਕਾਂ ਦੇ ਨੌਜਵਾਨਾਂ ਦੇ ਚਿਹਰੇ ਬੜੇ ਖਿਲੇ ਹੋਏ ਸੀ।
ਚਿਹਰੇ ਤਾਂ ਬਾਈ ਫਿਰ ਹੁਣ ਮੇਰੀ ਗੱਲ ਸੁਣ, ਆਪਣੇ ਜਿਹੜੇ ਹੁਣ ਆਪਾਂ ਪੇਂਡੂ ਟੱਚ ਦੇ ਲੋਕ ਆਏ ਆ ਇੱਥੇ, ਆਪਣਾ ਕੰਮ ਕੀ ਆ?
ਹੂੰ
ਆਪਣਾ ਇਹੀ ਕੰਮ ਆ, ਚੰਗਾ ਪਸ਼ੂ ਢਾਂਡਾ, ਚੰਗੀਆਂ ਘੋੜੀਆਂ, ਚੰਗੇ ਮੰਨ ਕੇ ਚੱਲ ਕਬੂਤਰ, ਚੰਗੇ ਕੁੱਕੜ।
ਹੂੰ
ਜਦੋਂ ਉਹ ਚੀਜ਼ਾਂ ਤੇ ਸਰਕਾਰ ਸਾਥ ਦੇਊਗੀ ਤਾਂ ਜਵਾਕ ਮੁੰਡੇ ਕੁੜੀਆਂ ਤਾਂ ਆਪੇ ਹੀ ਖੁਸ਼ ਆ, ਹਨਾ?
ਹੂੰ ਹੂੰ ਸਹੀ ਹੈ।
ਹਾਂ, ਨਹੀਂ ਨਹੀਂ, ਇਹ ਤਾਂ ਫਿਰ ਗਲਤ ਗੱਲ ਆ।
ਹੂੰ
ਮੈਂ ਵੀਰੇ
ਧੱਕੇ ਨਾਲ ਨਹੀਂ ਵੋਟਾਂ ਬਾਈ ਪੈਂਦੀਆਂ ਹੁੰਦੀਆਂ,
ਮੈਂ।
ਹੂੰ
ਧੱਕੇ ਨਾਲ ਕਦੇ ਨਹੀਂ ਵੋਟਾਂ ਪੈਂਦੀਆਂ। ਪਰਦੇ ਦੇ ਉਹਲੇ ਮਸ਼ੀਨ ਹੁੰਦੀ ਆ, ਉੱਥੇ ਜਾ ਕੇ ਅਗਲਾ ਮਿੰਟ 'ਚ ਘੁੱਗਾ ਚਿੱਤ ਕਰਿਆ ਆਉਂਦਾ, ਹਨਾ?
ਹੂੰ ਬਿਲਕੁਲ।
ਸਹੀ ਇਨਸਾਫ ਤੇ ਚੱਲੋ, ਵਧੀਆ ਗੱਲਾਂ ਕਰੋ ਤੇ ਬਾਕੀ ਤੈਨੂੰ ਪਤਾ ਹੀ।
ਜੇ ਕੰਮ ਸਹੀ ਹੋਣਗੇ ਤਾਂ ਫਿਰ ਵੋਟ ਵੀ ਸਹੀ ਹੋਊ।
ਹਾਂ, ਤੇ ਡਾਇਨਾਸੌਰ ਤਾਂ ਆਉਣਗੇ।
ਆਉਣਗੇ।